ਮੈਂ ਗੁਰਵਿੰਦਰ ਸਿੰਘ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ ਅਤੇ ਤੇਜ਼ ਹਵਾਵਾਂ ਚੱਲਣ ਦੇ ਜੋ ਹੈ ਆਸਾਰ ਲਗਾਤਾਰ ਬਣੇ ਹੋਏ ਸਨ। ਰਾਤ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਅਤੇ ਅੱਜ ਦੀ ਜੇਕਰ ਗੱਲ ਕੀਤੀ ਜਾਵੇ, ਅੱਧਾ ਪੌਣਾ ਘੰਟਾ ਪਹਿਲਾਂ ਵੀ ਗੜੇਮਾਰੀ ਹੋ ਕੇ ਹਟੀ ਹੈ ਅਤੇ ਭਾਰੀ ਮੀਂਹ ਪੈ ਕੇ ਹਟਿਆ ਹੈ। ਰਾਤ ਦੇ ਮੀਂਹ ਪੈਣ ਕਾਰਨ ਤੇ ਅੱਜ ਦੀ ਜੋ ਗੜੇਮਾਰੀ ਹੋਣ ਦੇ ਕਾਰਨ ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਕਿ ਫਸਲ ਹੈ ਜੋ ਕਣਕ ਦੀ ਫਸਲ ਲਗਭਗ ਪੱਕਣ ਦੇ ਕਗਾਰ ਤੇ ਹੈ ਤੇ ਮਹੀਨੇ ਕੁ ਦੇ ਬਾਅਦ ਇਹ ਮੰਡੀਆਂ ਵਿੱਚ ਜਾਣੀ ਹੈ। ਇਹ ਵੀ ਤੇਜ਼ ਹਵਾਵਾਂ ਦੇ ਕਾਰਨ ਅਤੇ ਤੇਜ਼ ਮੀਂਹ ਅਤੇ ਗੜੇਮਾਰੀ ਦੇ ਕਾਰਨ ਥੱਲੇ ਵਿਛਦੀ ਨਜ਼ਰ ਆ ਰਹੀ ਹੈ, ਜਿਸ ਕਾਰਨ ਕਿਸਾਨਾਂ ਵਿੱਚ ਭਾਰੀ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਜੇ ਗੱਲ ਕੀਤੀ ਜਾਵੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਰੇਲੇ ਦੀ ਜੋ ਪੌਦ ਹੈ, ਇਹ ਵੀ ਇਹਨਾਂ ਨੇ ਕਿਸਾਨਾਂ ਨੇ ਢੱਕ ਕੇ ਰੱਖੀ ਹੋਈ ਹੈ, ਲੇਕਿਨ ਤੇਜ਼ ਹਵਾਵਾਂ ਚੱਲ ਰਹੀਆਂ ਹਨ। ਤੇਜ਼ ਹਵਾਵਾਂ ਚੱਲਣ ਦੇ ਕਾਰਨ ਜੋ ਇਹ ਕੱਪੜੇ ਕਾਗਜ਼ ਨਾਲ ਢਕੀ ਹੋਈ ਹੈ, ਇਹ ਵੀ ਫਟਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਇਸ ਦੇ ਵਿੱਚ ਪਾਣੀ ਪੈ ਰਿਹਾ ਤੇ ਇਹ ਫਸਲ ਵੀ ਜੋ ਪੌਦ ਹੈ, ਇਹ ਵੀ ਖਰਾਬ ਹੋਣ ਦੀ ਤਾਦਾਦ ਤੇ ਹੈ। ਜੇਕਰ ਗੱਲ ਕੀਤੀ ਜਾਵੇ ਕੱਦੂਆਂ ਦੀ, ਇਹਨਾਂ ਵੱਲੋਂ ਲੌਕੀ ਦੀ ਵੀ ਫਸਲ ਦੀ ਖੇਤੀ ਕੀਤੀ ਜਾਂਦੀ ਹੈ। ਖੇਤੀ ਜੋ ਇਹ ਕਾਫੀ ਮੀਂਹ ਦੇ ਕਾਰਨ ਇਹਨਾਂ ਬੇਲਾਂ 'ਚ ਵੀ ਕਾਫੀ ਨੁਕਸਾਨ ਪਾਇਆ ਜਾ ਰਿਹਾ। ਇਸੇ ਦੇ ਸੰਬੰਧ ਵਿੱਚ ਸਾਡੇ ਨਾਲ ਸਬੀ ਮੁਹੰਮਦ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਸਾਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਮੌਸਮ ਵਿਭਾਗ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਸੀ ਤੇ ਰਾਤ ਵੀ ਮੀਂਹ ਪਿਆ, ਹੁਣ ਵੀ ਮੀਂਹ ਪਿਆ ਤੇ ਗੜੇਮਾਰੀ ਹੋ ਕੇ ਹਟੀ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈ?
ਦੇਖੋ ਜੀ, ਜਿਸ ਤਰ੍ਹਾਂ ਕਿ ਅਸੀਂ ਜ਼ਿਆਦਾਤਰ ਜਿਹੜੀ ਖੇਤੀ ਕਰਦੇ ਹਾਂ, ਉਹ ਜ਼ਿਆਦਾਤਰ ਸਬਜ਼ੀਆਂ ਦੀ ਕਰਦੇ ਹਾਂ ਔਰ ਸਬਜ਼ੀਆਂ ਦੇ ਵਿੱਚ ਵੀ ਜਿਹੜੇ ਅਸੀਂ ਐਡਵਾਂਸ ਵਾਲੀਆਂ, ਜਿਹੜੀਆਂ ਕਿ ਕਰੇਲਾ ਹੋ ਗਿਆ, ਲੌਕੀ ਹੋ ਗਿਆ, ਪੇਠਾ ਹੋ ਗਿਆ, ਇੱਦਾਂ ਦੀਆਂ ਜਿਹੜੀਆਂ ਵਰਾਇਟੀਆਂ ਨੇ, ਉਹ ਅਸੀਂ ਐਡਵਾਂਸ ਦੇ ਵਿੱਚ ਲਗਾ ਦਿੰਦੇ ਹਾਂ। ਤਕਰੀਬਨ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਇਹ ਬੋਈਆਂ ਬੀਜਤੀਆਂ ਸਾਨੇ। ਪਰ ਹੁਣ ਜਿਹੜਾ ਕਿ ਅਲਰਟ ਹੈ ਮੌਸਮ ਵਿਭਾਗ ਵੱਲੋਂ ਕਿ ਗੜੇਮਾਰੀ ਹੋ ਸਕਦੀ ਆ, ਜਿਹੜੇ ਅੱਧਾ ਘੰਟਾ ਪਹਿਲਾਂ ਗੜੇ ਵੀ ਪਏ ਨੇ ਤੁਹਾਡੇ ਸਾਹਮਣੇ, ਜਿਹੜੀਆਂ ਬੇਲਾਂ ਕਿਉਂਕਿ ਕਾਫੀ ਕੱਦ ਕਰ ਚੁੱਕੀਆਂ ਸੀਗੀਆਂ, ਸਾਨੂੰ ਉਦੋਂ ਪਤਾ ਵੀ ਨਹੀਂ ਸੀਗਾ ਇਹਦਾ, ਅਸੀਂ ਕਾਗਜ਼ ਵਗੈਰਾ ਚੱਕਤਾ ਅਤੇ ਸਰੀਆ ਵੀ ਇਕੱਠਾ ਕਰਤਾ ਸਾਰਾ। ਪਰ ਹੁਣ ਜਦੋਂ ਅੱਜ ਗੜਿਆਂ ਨੇ ਕਾਫੀ ਜ਼ਿਆਦਾ ਮੀਂਹ ਨੇ ਅਤੇ ਨੁਕਸਾਨ ਬਹੁਤ ਕਰਿਆ ਜੀ ਅੱਜ ਬੇਲਾਂ ਦਾ।
ਜੇਕਰ ਗੱਲ ਕੀਤੀ ਜਾਵੇ ਪੌਦ ਦੀ, ਜਿਹੜੀ ਤੁਸੀਂ ਕਰੇਲਿਆਂ ਦੀ ਤੇ ਪੇਠੇ ਦੀ ਪੌਦ ਲਾਈ ਆ, ਉਹਨੂੰ ਕਿੰਨਾ ਕੁ ਨੁਕਸਾਨ ਹੋਇਆ?
ਹਾਂ, ਜਿਹੜਾ ਉਹ ਅਸੀਂ ਇਹਦੇ ਵਿੱਚ ਟਨਲ ਹਾਊਸ ਦੇ ਵਿੱਚ ਕਾਗਜ਼ ਦੇ ਵਿੱਚ ਬੀਜ ਲਗਾਏ ਹੋਏ ਨੇ, ਜਿਹੜੀ ਜਨਵਰੀ ਮਹੀਨੇ ਦੇ ਵਿੱਚ ਠੰਡ ਪਈ ਆ ਇਸ ਵਾਰ, ਉਹਨੇ ਜਿਹੜਾ ਬੇਲਾਂ ਸੀਗੀਆਂ ਉਹ ਮਤਲਬ ਕਿ ਕਾਫੀ ਜ਼ਿਆਦਾ ਉਹਨਾਂ ਨੇ ਨੁਕਸਾਨ ਪਹੁੰਚਾਤਾ। ਨਹੀਂ ਤਾਂ ਇਸ ਮਾਰਚ ਦੇ ਪਹਿਲੇ ਹਫ਼ਤੇ ਅਸੀਂ ਇਹ ਸਾਰਾ ਕਾਗਜ਼ ਚੱਕ ਦਿੰਦੇ ਹੁੰਦੇ ਹਾਂ ਜੀ। ਇਸ ਵਾਰ ਉਹ ਠੰਡ ਕਰਕੇ ਅਸੀਂ ਕਾਗਜ਼ ਚੱਕ ਨਹੀਂ ਸਕੇ ਅਤੇ ਦੂਜਾ ਜਿਹੜਾ ਹੁਣ ਮਤਲਬ ਕਿ ਆਹ ਗੜੇਮਾਰੀ ਹੋ ਗਈ, ਮੀਂਹ ਪੈ ਗਿਆ, ਇਹਦੇ ਨਾਲ ਜਿਹੜਾ ਜਮਾਂ ਹੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਜੇ ਅੱਗੇ ਮੀਂਹ ਪੈਂਦਾ, ਕੀ ਲੱਗਦਾ ਗਾ ਵੀ ਕਿੰਨਾ ਕੁ ਨੁਕਸਾਨ ਹੋਣ ਦਾ ਖਤਰਾ ਹੈ?
ਦੇਖੋ, ਸਾਡੇ ਤਾਂ ਸਾਹ ਸੁੱਕੇ ਪਏ ਨੇ ਜੀ ਦੇਖ ਦੇਖ ਕੇ, ਆਲੇ ਦੁਆਲੇ ਦੀਆਂ ਖਬਰਾਂ ਸੁਣ ਸੁਣ ਕੇ ਜੀ, ਕਿ ਜੇ ਇੱਦਾਂ ਦਾ ਪੈਂਦਾ ਜੀ, ਸਾਡਾ ਤਾਂ ਪਹਿਲਾਂ ਤਾਂ ਠੇਕੇ 'ਤੇ ਵਾਹਣ ਆ ਜੀ, ਉੱਪਰੋਂ ਹਾਈਬ੍ਰਿਡ ਬੀਜ, ਇੰਨੇ ਮਹਿੰਗੇ ਬੀਜ ਨੇ, ਸਰੀਆ ਪਾਇਆ ਹੋਇਆ, ਕਾਗਜ਼ ਪਾਇਆ ਹੋਇਆ, ਲੱਖਾਂ ਰੁਪਇਆ ਖਰਚ ਕਰਿਆ ਹੋਇਆ। ਸੋਚਿਆ ਸੀ ਵੀ ਚੰਗੀ ਆਮਦਨ ਹੋ ਜੂਗੀ, ਪਰ ਇਹ ਤਾਂ ਜੀ ਸਾਨੂੰ ਰੱਬ ਤੋਂ ਅੱਗੇ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਕਿ ਪਰਮਾਤਮਾ, ਕਿਸਾਨ ਤਾਂ ਪਹਿਲਾਂ ਹੀ ਬਹੁਤ ਘਾਟੇ ਦੇ ਵਿੱਚ ਹੈ, ਤੂੰ ਕਿਸਾਨਾਂ 'ਤੇ ਰਹਿਮ ਕਰ ਦੇ।
ਜੇਕਰ ਗੱਲ ਕੀਤੀ ਜਾਵੇ ਕਣਕ ਦੀ ਫਸਲ ਦੀ, ਕਣਕ ਦੀ ਫਸਲ ਵੀ ਤੁਸੀਂ ਕਰਦੇ ਹੋ?
ਹਾਂ, ਬਿਲਕੁਲ ਕਰਦੇ ਹਾਂ ਜੀ।
ਉਸ ਨੂੰ ਕਿੰਨਾ ਕੁ ਨੁਕਸਾਨ ਹੁੰਦਾ?
ਦੇਖੋ, ਜਿਹੜੀ ਕਣਕ ਨੂੰ ਹੁਣ ਜਿਹੜੀਆਂ ਤੇਜ਼ ਹਵਾਵਾਂ ਚੱਲ ਰਹੀਆਂ ਨੇ ਜਾਂ ਗੜ੍ਹੇਮਾਰੀ ਹੋ ਰਹੀ ਹੈ, ਰੱਬ ਨਾ ਕਰੇ ਜੀ ਕਿ ਜਿਹੜਾ ਵੀ ਕਿਤੇ ਵੱਧ ਗੜ੍ਹੇਮਾਰੀ ਹੋ ਗਈ, ਬੱਲੀ ਵੀ ਝੜ ਸਕਦੀ ਹੈ ਜੀ, ਅਤੇ ਜਿਹੜੀ ਗਿਰ ਗਈ ਕਣਕ ਉਹ ਮਾਜੂ ਹੋ ਜੂਗੀ, ਉਹਦਾ ਵਜ਼ਨ ਵੀ ਨਹੀਂ ਹੋਣਾ ਜੀ।
ਸਰਕਾਰ ਤੋਂ ਕਿਸ ਤਰ੍ਹਾਂ ਦੀ ਮਦਦ ਦੀ ਆਸ ਰੱਖਦੇ ਹੋ?
ਦੇਖੋ, ਸਰਕਾਰ ਨੂੰ ਅਸੀਂ, ਪੰਜਾਬ ਸਰਕਾਰ ਜਿਹੜੀ ਕਿ ਕਿਸਾਨਾਂ ਵਾਸਤੇ ਬਹੁਤ ਕੁਝ ਸੋਚ ਰਹੀ ਹੈ, ਅਸੀਂ ਉਹਨਾਂ ਅੱਗੇ ਮੰਗ ਕਰਦੇ ਹਾਂ ਕਿ ਜਿਹੜੇ ਖੇਤੀ ਕਰਨ ਵਾਲੇ ਕਿਸਾਨ ਨੇ, ਜਿਹੜੇ ਠੇਕੇ ਦੇ ਉੱਤੇ ਜ਼ਿਆਦਾਤਰ ਲੈ ਕੇ ਖੇਤੀ ਕਰ ਰਹੇ ਨੇ, ਜਿਹੜੀ ਵੀ ਕੋਈ ਮਤਲਬ ਕਿ ਕਿਸਾਨੀ ਸੰਦਾਂ ਦੇ ਉੱਪਰ ਸਬਸਿਡੀਆਂ ਆਉਂਦੀਆਂ ਨੇ, ਉਹ ਠੇਕੇ ਵਾਲਿਆਂ ਨੂੰ ਦਿੱਤੀਆਂ ਜਾਣ ਜੀ। ਦੂਜਾ, ਜਿਹੜੀ ਮਨਰੇਗਾ ਦੀ ਜਿਹੜੀ ਲੇਬਰ ਹੈ, ਉਹ ਬਜਾਏ ਕਿ ਜਿਹੜੇ ਇੱਧਰ ਉੱਧਰ ਵਾਲੇ ਕੰਮ ਨੇ, ਸੜਕਾਂ ਦੇ ਉੱਤੇ ਦੇਖ ਰਹੇ ਹਾਂ ਕਿ ਉਹਨਾਂ ਨੂੰ ਜੋ ਸਰਕਾਰ ਦੇ ਰਹੀ ਹੈ 230-40 ਰੁਪਏ ਪਰ ਡੇ, ਉਹ ਸਰਕਾਰ ਲੇਬਰ ਸਾਨੂੰ ਵੀ ਮੁਹੱਈਆ ਕਰਾਵੇ, ਅਸੀਂ ਵੀ ਉਹਨਾਂ ਨੂੰ ਮਤਲਬ ਕਿ ਕੁਛ ਪੈਸੇ ਅਸੀਂ ਦਈਏ। ਸਾਨੂੰ ਸਭ ਤੋਂ ਬੜੀ ਸਬਜ਼ੀ ਵਾਲਿਆਂ ਨੂੰ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀ ਦਿੱਕਤ ਆ ਰਹੀ ਹੈ ਜੀ, ਉਹ ਲੇਬਰ ਦੀ ਆ ਰਹੀ ਹੈ ਜੀ।
ਜੇਕਰ ਗੱਲ ਕੀਤੀ ਜਾਵੇ, ਸਰਕਾਰ ਲਗਾਤਾਰ ਉਪਰਾਲੇ ਕਰ ਰਹੀ ਹੈ, ਕਿਸਾਨਾਂ ਨੂੰ ਜੋ ਹੈ ਸੰਦ ਮੁਹੱਈਆ ਕਰਵਾ ਰਹੀ ਹੈਗੀ, ਸਬਸਿਡੀਆਂ ਦੇ ਰਹੀ ਹੈ।
ਬਿਲਕੁਲ, ਉਹ ਉਹਨਾਂ ਨੂੰ ਦੇ ਰਹੀ ਹੈ ਜੀ ਜਿਨ੍ਹਾਂ ਕੋਲੇ ਆਲਰੇਡੀ ਆਪਣੀਆਂ ਜ਼ਮੀਨਾਂ ਨੇ। ਹੁਣ ਮੈਂ ਪਿੱਛੇ ਜੇ ਮੈਨੂੰ ਪਤਾ ਚੱਲਿਆ ਸੀਗਾ ਜੀ ਕਿ ਜਿਹੜਾ ਇੱਕ ਛੋਟਾ ਰੂਟਾਵੇਟਰ ਹੈ ਹੱਥ ਵਾਲਾ, ਕਿ ਉਹ ਬਾਗਬਾਨੀ ਵਿਭਾਗ ਉਹਦੇ ਉੱਤੇ ਸਬਸਿਡੀ ਦੇ ਰਿਹਾ ਜੀ, ਕਿ ਹਾਈਬ੍ਰਿਡ ਬੀਜਾਂ ਦੇ ਉੱਤੇ ਸਬਸਿਡੀ ਦੇ ਰਿਹਾ ਜੀ। ਮੈਂ ਜਾ ਕੇ ਆਇਆ ਖੁਦ, ਬਟ ਉਹ ਕਹਿੰਦੇ ਵੀ ਜਿਹਦੇ ਕੋਲੇ ਠੇਕੇ 'ਤੇ ਜ਼ਮੀਨ ਹੈ, ਉਹ ਸਰਕਾਰ ਉਹਨਾਂ ਨੂੰ ਨਹੀਂ ਦਿੰਦੀ ਸਬਸਿਡੀਆਂ। ਪਰ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, 50 ਤੋਂ 60% ਮੇਰਾ ਅੰਦਾਜ਼ਾ ਹੈ ਵੀ ਜਿਹੜੇ ਪੰਜਾਬ ਦੀ ਖੇਤੀ ਕਰ ਰਹੇ ਨੇ, ਉਹ ਠੇਕੇ 'ਤੇ ਵਾਹਨ ਲੈ ਕੇ ਕਰ ਰਹੇ ਨੇ। ਉਹ ਕਹਿੰਦੇ ਵੀ ਉਹਨਾਂ ਨੂੰ ਤਾਂ ਅਸੀਂ ਦੇ ਨਹੀਂ ਸਕਦੇ। ਸਰਕਾਰ ਤੋਂ ਇਹੀ ਮੰਗ ਹੈ ਕਿ ਜਿਹੜੇ ਠੇਕੇ 'ਤੇ ਲੈ ਕੇ ਕਰ ਰਹੇ ਨੇ, ਖੁਦ ਮਿਹਨਤ ਕਰ ਰਹੇ ਹਾਂ ਅਸੀਂ, ਠੀਕ ਹੈ ਜੀ। ਸਰਕਾਰ ਕਹਿੰਦੀ ਆ ਫਸਲੀ ਚੱਕਰ ਚੋਂ ਨਿਕਲੋ, ਕਣਕ ਜੀਰੀ ਦਾ ਜਿਹੜਾ ਖਹਿੜਾ ਛੱਡੋ। ਅਸੀਂ ਉਹ ਛੱਡ ਕੇ ਖੇਤੀ ਸਬਜ਼ੀ ਵੱਲ ਨੂੰ ਆਏ ਹੋਏ ਹਾਂ, ਪਰ ਜਦੋਂ ਇਹੋ ਜਿਹੀਆਂ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ, ਫਿਰ ਇੱਥੇ ਜਾ ਕੇ ਜਿਹੜਾ ਦਿਲ ਬਹੁਤ ਟੁੱਟਦਾ ਜੀ।
ਕਿੰਨੇ ਚਿਰ ਤੋਂ ਸਬਜ਼ੀ ਦੀ ਖੇਤੀ ਕਰ ਰਹੇ ਹੋ? ਕਿਉਂਕਿ ਤੁਹਾਨੂੰ ਦੇਖ ਕੇ ਹੋਰ ਵੀ ਕਿਸਾਨ ਮੋਟੀਵੇਟ ਹੋਣਗੇ ਕਿ ਅਸੀਂ ਵੀ ਫਸਲ ਜੋ ਹੈ ਫਸਲੀ ਬਦਲੀਕਰਨ ਕਰੀਏ।
ਦੇਖੋ, ਇਹ ਤਾਂ ਜੀ ਜੇ ਮੈਂ ਸਾਡਾ ਤਾਂ ਜਿਹੜਾ ਪਰਿਵਾਰਕ ਹੈ, ਮੇਰੇ ਦਾਦਾ ਜੀ ਪਹਿਲਾਂ ਇਹੀ ਖੇਤੀ ਕਰਦੇ ਸੀਗੇ ਜੀ, ਮਤਲਬ ਕਿ ਫਿਰ ਮੇਰੇ ਫਾਦਰ ਸਾਹਿਬ ਵੀ ਨਾਲ ਕਰ ਰਹੇ ਨੇ ਖੇਤੀ, ਹੁਣ ਮੈਂ ਵੀ ਉਹਨਾਂ ਦੇ ਨਾਲ, ਜਿਹੜਾ ਸਾਡੀ ਤੀਜੀ ਪੀੜ੍ਹੀ ਤਾਂ ਘੱਟੋ ਘੱਟ ਕਰ ਹੀ ਰਹੀ ਹੈ ਜੀ।
ਜੇਕਰ ਸਬਜ਼ੀ ਦੀ ਗੱਲ ਕੀਤੀ ਜਾਵੇ, ਚਲੋ ਮੰਨੋ ਹੁਣ ਵੀ ਅੱਜ ਮੀਂਹ ਪੈ ਗਿਆ ਤਾਂ ਕਰਕੇ ਥੋੜ੍ਹਾ ਮੋਟਾ ਖਰਾਬ ਹੋਣ ਦੇ ਆਸਾਰ ਨੇ, ਲੇਕਿਨ ਜੋ 6 ਮਹੀਨਿਆਂ ਬਾਅਦ ਫਸਲ ਪੱਕਣੀ ਹੁੰਦੀ ਹੈ ਕਣਕ ਦੀ, ਉਹਨਾਂ ਨੂੰ ਤਾਂ ਕਾਫੀ ਨੁਕਸਾਨ ਹੋਣ ਦਾ ਖਤਰਾ ਰਹਿੰਦਾ ਗਾ, ਕਿਉਂਕਿ ਮੀਂਹ ਤਾਂ 6 ਮਹੀਨੇ ਕਦੋਂ ਮਰਜ਼ੀ ਆ ਸਕਦਾ।
ਬਿਲਕੁਲ। ਹਾਂ, ਬਿਲਕੁਲ ਜੀ, ਬਿਲਕੁਲ। ਮਤਲਬ ਕਿ ਦੇਖੋ, ਸਾਡੀ ਤਾਂ ਅਸੀਂ ਇਹਦੇ 'ਚੋਂ ਠੇਕਾ ਵੀ ਕੱਢਣਾ ਜੀ, ਇਹਦੇ 'ਚੋਂ ਜਿਹੜੇ ਸਾਡੇ ਬੀਜ ਵਗੈਰਾ ਦੇ ਖਰਚੇ ਨੇ, ਕਾਗਜ਼ ਦਾ ਖਰਚਾ ਜੀ, ਪਲਾਸਟਿਕ ਪੋਲੀਥੀਨ ਪਾਇਆ ਹੋਇਆ, ਸਰੀਆ ਪਾਇਆ ਹੋਇਆ, ਫਿਰ ਇਹਦੀ ਗੁਡਾਈ ਕੀਤੀ ਹੈ ਜੀ, ਮਤਲਬ ਕਿ ਉਹਦੇ ਸਾਰੇ ਖਰਚੇ ਕੱਢਣੇ ਨੇ। ਪਰ ਜਦੋਂ ਇਹੋ ਜਿਹੀ ਕੋਈ ਮਾਰ ਪੈ ਜਾਂਦੀ ਹੈ, ਬਿਲਕੁਲ ਹੀ ਢੂਹੀ ਟੁੱਟ ਜਾਂਦੀ ਹੈ ਜੀ।
ਹੁਣ ਕੀ ਕਰੋਗੇ ਕਿ ਤੁਹਾਡੇ ਵੱਲੋਂ ਕੋਈ ਅਜਿਹਾ ਵੀ ਕੁਛ ਕੀਤਾ ਜਾਵੇਗਾ ਕਿ ਪੌਦ ਨਾ ਖਰਾਬ ਹੋਵੇ ਜਾਂ ਨਵਾਂ ਕਾਗਜ਼ ਪਾਇਆ ਜਾਵੇਗਾ?
ਨਹੀਂ, ਬਿਲਕੁਲ, ਅਸੀਂ ਇਹੀ ਕਾਗਜ਼ ਨੂੰ ਜੀ, ਹੁਣ ਨਵਾਂ ਤਾਂ ਇੰਨਾ ਕਿੱਥੋਂ ਵਾਰ-ਵਾਰ ਖਰਚ ਕਰਾਂਗੇ ਜੀ। ਇਹੀ ਕਾਗਜ਼ ਨੂੰ ਇਹੀ ਦੇਖਦੇ ਹਾਂ ਕਿ ਜਦੋਂ ਮਾੜੀ ਜਿਹੀ ਹਵਾ ਘਟਦੀ ਹੈ, ਜਿੱਥੋਂ ਕੁ ਦੇਖਦੇ ਹਾਂ ਉੱਥੋਂ ਕਹੀ ਨਾਲ ਉਹਨੂੰ ਦੱਬੀ ਜਾਂਦੇ ਹਾਂ ਜੀ।
ਤੁਸੀਂ ਦੇਖ ਸਕਦੇ ਹੋ ਕਿ ਹਵਾਵਾਂ ਬਹੁਤ ਤੇਜ਼ ਨੇ, ਫਸਲਾਂ ਦਾ ਬੁਰਾ ਹਾਲ ਹੋਇਆ ਪਿਆ, ਕਣਕ ਦਾ ਫਸਲ ਦਾ ਬੁਰਾ ਹਾਲ ਹੈ, ਲੌਕੀ ਦੀ ਸਬਜ਼ੀ ਲਗਾਈ ਹੋਈ ਹੈ ਇਹਨਾਂ ਨੇ, ਉਹ ਵੀ ਜੋ ਬੇਲਾਂ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ ਨੇ। ਇਸੇ ਤਰ੍ਹਾਂ ਇਹਨਾਂ ਨੇ ਪੇਠੇ ਦੀ ਅਤੇ ਕਰੇਲੇ ਦੀ ਪੌਦ ਲਗਾਈ ਹੋਈ ਹੈ, ਜਿਸ ਦਾ ਕਿ ਲਿਫਾਫਾ ਉੱਡ ਉੱਡ ਜਾ ਰਿਹਾ ਹੈ। ਬਾਈ ਜੀ ਨੇ ਕਿਹਾ ਕਿ ਜੇਕਰ ਇਸੇ ਤਰ੍ਹਾਂ ਬਰਸਾਤ ਹੁੰਦੀ ਰਹੀ ਤਾਂ ਇਹਨਾਂ ਦਾ ਕਾਫੀ ਨੁਕਸਾਨ ਹੋ ਜਾਵੇਗਾ। ਸਰਕਾਰ ਅੱਗੇ ਵੀ ਇਹਨਾਂ ਨੇ ਮਦਦ ਦੀ ਗੁਹਾਰ ਲਗਾਈ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.